ਕੰਡੇ ਆਪਾਂ ਬੀਜੇ ਆ, ਉਹਦਾ ਚੁਗਣੇ ਪੈਣੇ ਹੀ ਆ। ਕਹਿੰਦੇ ਆਪਣੇ ਵਾਲੇ ਕਰਦੇ ਨਹੀਂ ਹੈਗੇ ਤੇ ਨਖਰੇ ਵਾਲੇ ਮਾਰਦੇ ਆ। ਜਦ ਆਪਾਂ ਕਿਸੇ ਪਹਿਲਾਂ ਕਹਿੰਦੇ ਪਿੰਡਾਂ ਦੇ ਵਿੱਚ ਸਿਰੀ ਹੋਏ ਕਰਦੇ ਤੇ ਪਿੰਡ ਦਾ ਬੰਦਾ ਸਿਰੀ ਹੋਏ ਕਰਦਾ ਤਾ। ਅੱਜ ਦੇ ਸਮੇਂ ਵਿੱਚ ਭਈਆਂ ਦੀ ਗਿਣਤੀ ਵੱਧਦੀ ਜਾਂਦੀ ਹੈ। ਇੱਕ ਜਗਤਪੁਰਾ ਪਿੰਡ ਹੈ ਜਿੱਥੇ ਪੰਜਾਬੀਆਂ ਦੀ ਵੋਟ ਘੱਟ ਤੀ, ਅੱਗੇ ਨੂੰ ਆਉਣ ਵਾਲੇ ਸਰਪੰਚ ਵੀ ਭਈਏ ਹੋਣਗੇ। ਕੱਲ ਹੁਸ਼ਿਆਰਪੁਰ ਦੇ ਵਿੱਚ ਪੱਚੀ ਪਿੰਡਾਂ ਨੇ ਮੱਤਾ ਪਾਇਆ, ਆਪ ਅਸੀਂ ਕਰਕੇ ਰਾਜੀ ਨਹੀਂ ਤੇ ਦੂਏ ਨੂੰ ਅਸੀਂ ਜਰ ਨਹੀਂ ਸਕਦੇ। ਅੱਜ ਦਿਨ ਹੈਗਾ ਐਤਵਾਰ ਦਾ ਬਾਈ, ਅਸੀਂ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਅੱਜ ਆਪਣੇ ਕ੍ਰਿਕਟ ਮੈਚ ਦਾ ਥੋੜੀ ਜਿਹੀ ਕਲਿੱਪ। ਪਹਿਲਾਂ ਤਾਂ ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ। ਸਾਰੇ ਵਧੀਆ ਰਹੇ, ਰਾਜੀ ਬਾਜੀ ਰਹੇ ਸਾਰੇ ਭਾਈ। ਬਾਕੀ ਗੱਲਬਾਤ ਆਪਾਂ ਸ਼ੁਰੂ ਕਰਦੇ ਹਾਂ ਪੰਜਾਬ ਤੋਂ ਬਾਅਦ ਥੋੜਾ ਪਾਣੀ ਦਾ ਘਟ ਗਿਆ, ਤੁਹਾਨੂੰ ਪਤਾ ਉਹਦੀ ਆਪਾਂ ਗੱਲਾਂ ਕਰਦੇ ਹਾਂ। ਤੇ ਦੂਜੀ ਗੱਲ ਇੱਕ ਹੁਣ ਪੰਜਾਬ ਦੇ ਵਿੱਚ ਕੱਲ ਪਰਸੋਂ ਦੀ ਵੀ ਖਬਰ ਆ ਰਹੀ ਹੈ ਇੱਕ ਭਈਆਂ ਦੀ, ਵੀ ਭਈਆਂ ਨੇ ਗੰਦ ਪਾਇਆ ਹੋਇਆ ਵੀ ਬਾਹਰ ਦੇ ਪ੍ਰਵਾਸੀ ਜਾਂਦੇ ਜਿਹੜੇ, ਸਾਰੇ ਨਹੀਂ ਬੰਦੇ ਅਜੇ ਹੁੰਦੇ ਆ ਜਿਹੜੇ ਖਰਾਬ ਹੋ ਜਾਂਦੇ। ਜਿਵੇਂ ਆ ਇੱਕ ਕਾਂਡ ਹੋਇਆ ਬਾਈ ਬੱਚੇ ਦਾ, ਉਹਨੇ ਮਰਡਰ ਕਰਤੇ ਆ, ਪਹਿਲਾਂ ਰੇਪ ਕਰਤਾ, ਗਲਤ ਹਰਕਤ ਕਰੀ ਉਹਦੇ ਨਾਲ, ਉਸ ਤੋਂ ਬਾਅਦ ਫਿਰ ਬੱਚਾ ਮਾਰਤੇ ਆ। ਇਹ ਬਾਈ ਜਿਹੜੇ ਕੰਡੇ ਆਪਾਂ ਬੀਜੇ ਆ ਉਹਦਾ ਚੁਗਣੇ ਪੈਣੇ ਹੀ ਆ ਹਨਾ। ਆਪਦੀਆਂ ਕੋਠੀਆਂ ਨੂੰ ਬਾਈ ਅਸੀਂ ਜੱਟ ਜ਼ਿਮੀਂਦਾਰ ਜ਼ਿਆਦਾਤਰ ਦੇਖੇ ਹੋਣੇ ਤੁਸੀਂ, ਖੇਤਾਂ ਮਾ ਆਪਣੇ ਕੰਮਕਾਰ ਕਰਦੇ ਆ ਜਿਹੜੇ, ਕਈ ਬਈ ਬਿਠਾ ਲੈਂਦੇ ਆ ਖੇਤਾਂ ਦੇ ਉਹਦੇ ਵਿੱਚ ਮੋਟਰਾਂ ਮੋਟਰਾਂ ਬਿਠਾ ਲੈਂਦੇ ਆ, ਫਿਰ ਵੱਧਦੇ ਜਾਂਦੇ ਉਹ ਪਿੱਛੇ ਤੇ ਹੋਰ ਬੰਦੇ ਬੁਲਾਈ ਜਾਂਦੇ ਆ। ਹੁਣ ਜੀਰੀ ਦਾ ਸੀਜ਼ਨ ਤਾਂ ਲੰਘ ਕੇ ਹਟਿਆ, ਹੁਣ ਅੱਗੇ ਕਣਕ ਆਣੀ, ਮਤਲਬ ਸਾਰੇ ਕੰਮ ਜਿਹੜੇ ਆਪਣੇ ਅੱਜ ਦੇ ਸਮੇਂ ਦੇ ਵਿੱਚ ਬਾਈ ਜਿੰਨੇ ਵੀ ਕੰਮ ਹੈਗੇ ਪੰਜਾਬ ਦੇ ਵਿੱਚ, ਮੈਂ ਕਹਿੰਦਾ ਥੱਲੇ ਤੇ ਪਲੰਬਰ ਤੇ ਲੈ ਕੇ ਲੱਕੜੀ ਲੁੱਕੜੀ ਸਾਰਾ ਜਿੰਨਾ ਵੀ ਘਰ ਦਾ ਬਾਹਰ ਦਾ ਸਾਰਾ ਕੰਮ ਅੱਜ ਦੇ ਟਾਈਮ ਦੇ ਵਿੱਚ ਪੰਜਾਬ ਦੇ ਵਿੱਚ ਪ੍ਰਵਾਸੀ ਸੰਭਣ ਲੱਗੇ ਵੇ ਆ, ਬਾਹਰ ਦੇ ਭਈਏ ਸੰਭਣ ਲੱਗੇ ਵੇ ਆ। ਕਹਿੰਦੇ ਆਪਣੇ ਵਾਲੇ ਕਰਦੇ ਨਹੀਂ ਹੈਗੇ ਤੇ ਨਖਰੇ ਵਾਲੇ ਮਾਰਦੇ ਆ। ਜਦ ਆਪਾਂ ਕਿਸੇ ਪੰਜਾਬੀ ਨੂੰ ਕੰਮ ਆਪਾਂ ਲਾਣ ਜਾਂਦੇ ਆ ਤਾਂ ਪੰਜਾਬੀ ਕਹਿੰਦੇ ਨਖਰੇ ਮਾਰਦਾ ਆ, ਕਹਿੰਦਾ ਕੰਮ ਕਰਦਾ ਨਹੀਂ ਹੈਗਾ, ਕਹਿੰਦਾ ਭਈਏ ਨੂੰ ਤਾਂ ਕਹਿੰਦਾ ਦੋ ਥੱਪੜ ਮਾਰ ਕੇ ਕਹਿੰਦਾ ਸਮਝਾ ਵੀ ਲਵਾਂਗੇ ਵੀ ਕੰਮ ਕਰਵਾ ਵੀ ਲਵਾਂਗੇ, ਕਹਿੰਦਾ ਆਪਣਿਆਂ ਨੂੰ ਕਿਹਾ ਨਹੀਂ ਜਾਂਦਾ। ਨਹੀਂ ਬਾਈ ਐਦਾਂ ਦੀ ਸੋਚ ਨਹੀਂ ਹੈਗੀ। ਦੇਖੋ ਸਾਰੇ ਇੱਕੇ ਨਾਲ ਦੇ ਨਹੀਂ ਹੁੰਦੇ ਹੈਗੇ। ਤੁਸੀਂ ਬਾਈ ਸ਼ੁਰੂਆਤ ਤਾਂ ਕਰਕੇ ਦੇਖੋ ਕਹਾਣਾ ਆਪਣੇ ਪੰਜਾਬੀ ਭਾਈਆਂ ਨੂੰ ਜਿੰਨੇ ਵੀ ਹੁੰਦੇ ਆ ਕੰਮਕਾਰ ਵਾਲਿਆਂ ਨੂੰ ਦੇ ਕੇ ਤਾਂ ਦੇਖੋ, ਪਰ ਉਸ ਤੋਂ ਬਾਅਦ ਫੇਰ ਪਹਿਲ ਕਰਿਓ। ਪਹਿਲਾਂ ਕਹਿੰਦੇ ਪਿੰਡਾਂ ਦੇ ਵਿੱਚ ਸਿਰੀ ਹੋਏ ਕਰਦੇ ਤੇ ਪਿੰਡ ਦਾ ਬੰਦਾ ਸਿਰੀ ਹੋਏ ਕਰਦਾ ਤਾ। ਅੱਜ ਕੱਲ੍ਹ ਪਿੰਡ ਦਾ ਬੰਦਾ ਸਿਰੀ ਰੱਖਣ ਨੂੰ ਕੋਈ ਰਾਜੀ ਬਾਜੀ ਨਹੀਂ ਹੈਗਾ, ਕਹਿੰਦੇ ਕੰਮ ਹੀ ਨਹੀਂ ਕਰਦੇ ਹੈਗੇ, ਬਾਹਰ ਦਾ ਭਈਆ ਹੋਊਗਾ ਉਹਨੂੰ ਰੱਖਣਗੇ ਤੇ ਉਹ ਤੇ ਕੰਮਕਾਰ ਕਰਾਉਣਗੇ। ਕਹਿਣ ਦਾ ਭਾਵ ਹੈ ਵੀ ਇੱਥੇ ਪੰਜਾਬ ਦੇ ਵਿੱਚ ਅੱਜ ਦੇ ਸਮੇਂ ਵਿੱਚ ਭਈਆਂ ਦੀ ਗਿਣਤੀ ਵੱਧਦੀ ਜਾਂਦੀ ਹੈ। ਸਾਡੇ ਮੋਹਾਲੀ ਏਰੀਆ ਵਿੱਚ ਤਾਂ ਕੁਝ ਐਦਾਂ ਦੇ ਮਾਹੌਲ ਬਣੇ ਹੋਏ ਆ। ਇੱਕ ਜਗਤਪੁਰਾ ਪਿੰਡ ਹੈ ਜਿੱਥੇ ਪੰਜਾਬੀਆਂ ਦੀ ਵੋਟ ਘੱਟ ਤੀ ਤੇ ਪਿਛਲੇ ਇਲੈਕਸ਼ਨ ਵਿੱਚ ਸਰਪੰਚੀ ਵਿੱਚ ਪੰਜਾਬੀਆਂ ਦੀ ਵੋਟ ਘੱਟ ਤੀ ਕਿ ਭਈਆਂ ਦੀ ਵੋਟ ਜ਼ਿਆਦਾ ਤੀ ਬਾਹਰ ਦੀ। ਉਹਨਾਂ ਨੇ ਸਾਰੀ ਬਾਹਰ ਦੀ ਵੋਟ ਕਟਾ ਕੇ ਪਿੰਡ ਪਿੰਡ ਦੀ ਵੋਟ ਵੋਟ ਤੇ ਸਰਪੰਚੀ ਲੜੀ ਦੀ। ਜੇ ਕਹਿਣ ਦਾ ਭਾਵ ਇਹ ਹੈ ਵੀ ਜੇ ਉਹ ਅੱਜ ਇੱਥੇ ਰਹਿ ਰਹੇ ਆ ਤਾਂ ਆਪਣੀ ਵੋਟਾਂ ਹੀ ਬਣਾ ਰਹੇ ਆ, ਵੋਟਾਂ ਬਣਾ ਰਹੇ ਆ, ਕੱਲ੍ਹ ਨੂੰ ਬਈ ਇਹਨਾਂ ਦੇ ਹੀ ਸਰਪੰਚ ਹੋਣਗੇ ਸਾਰੇ ਪਿੰਡਾਂ ਦੇ ਵਿੱਚ। ਸਾਡੇ ਲਾਗਬਾਦ ਮੋਹਾਲੀ ਏਰੀਆ ਮਤਲਬ ਵੀ ਬਹੁਤ ਜ਼ਿਆਦਾ ਹੋ ਰਹੇ ਆ, ਗੱਲਾਂ ਬਾਤਾਂ ਵੀ ਹੁੰਦੀਆਂ ਰਹਿੰਦੀਆਂ ਵੀ ਜੇ ਆਹੀ ਕੁਝ ਚੱਲਦਾ ਰਿਹਾ ਤਾਂ ਹੰਡਰਡ ਪਰਸੈਂਟ ਹੈ ਵੀ ਅੱਗੇ ਨੂੰ ਆਉਣ ਵਾਲੇ ਸਰਪੰਚ ਵੀ ਭਈਏ ਹੋਣਗੇ।
ਪਹਿਲਾਂ ਤਾਂ ਪੰਜਾਬ ਦੇ ਵਿੱਚ ਬਾਈ ਇੱਕ ਮੁਹਿੰਮ ਹੋਣੀ ਚਾਹੀਦੀ ਆ ਵੀ ਜੇ ਬਾਹਰ ਦਾ ਬੰਦਾ ਆ ਕੇ ਇੱਥੇ ਰਹਿ ਲਵੇ ਕਿਰਾਏ ਪਾ, ਪਰ ਆਪਣਾ ਮਕਾਨ ਨਹੀਂ ਬਣਾ ਸਕਦਾ ਹੈਗਾ। ਹੁਣ ਜਿੰਨੇ ਜਿੰਨੇ ਵੀ ਹਿਮਾਚਲੀ ਆ ਰਹੇ ਆ, ਉਹ ਬਾਹਰ ਦੇ ਆ ਰਹੇ, ਜਿਹੜੇ ਵੀ ਇੱਥੇ ਬਈ ਕੰਮਕਾਰ ਕਰਦੇ ਆ ਤੇ ਆਪਣਾ ਘਰ-ਬਾਰ ਇੱਥੇ ਹੀ ਲੈ ਲੈਂਦੇ ਆ, ਪਲਾਟ ਫਲੂਟ ਸਾਰੇ, ਕਿਉਂਕਿ ਆਪਣੇ ਵੀ ਭਾਈ ਇੱਧਰ ਅੱਗ ਲੱਗੀ ਵੀ ਹੈ ਤੇ ਲੋਕਾਂ ਨੂੰ ਵੀ ਇਹੀ ਹੋਇਆ ਪਿਆ ਵੀ ਪਲਾਟ ਵੇਚੋ ਜਿਹੜੇ ਹੈਗੇ ਬਾਹਰ ਦੇ ਬੰਦਿਆਂ ਨੂੰ ਤੇ ਆਪਣਾ ਪ੍ਰੋਫਿਟ ਕਮਾਓ। ਸਾਰਿਆਂ ਦਾ ਇਹੀ ਕੁਝ ਚੱਲ ਰਿਹਾ ਆ। ਇਹਦੇ ਵਿੱਚ ਬਈ ਅਸੀਂ ਆਪ ਇਨਵੋਲਵ ਹੈ ਕਹਾਣਾ, ਅਸੀਂ ਆਪ ਦਾ ਪ੍ਰੋਫਿਟ ਦੇਖਦੇ ਆ, ਇਹ ਸਿਰ ਤੇ ਬੈਠਦੇ ਜਾਂਦੇ ਆ ਬਾਈ। ਕਈ ਪਿੰਡਾਂ ਦੇ ਵਿੱਚ ਕੱਲ ਹੁਸ਼ਿਆਰਪੁਰ ਦੇ ਵਿੱਚ ਪੱਚੀ ਪਿੰਡਾਂ ਨੇ ਮੱਤਾ ਪਾਇਆ ਵੀ ਜੇ ਕੋਈ ਪਿੰਡ ਦੇ ਵਿੱਚ ਭਈਆਂ ਨੂੰ ਘਰ ਰਹਿਣ ਵਾਸਤੇ ਦਊਂਗਾ ਜਾਂ ਕਿਰਾਏ ਪਾ ਦਊਂਗਾ ਜਾਂ ਕੰਮ ਬਾਰ ਰੱਖੂੰਗਾ ਤਾਂ ਉਹਦਾ ਬਾਈਕਾਟ ਕਰਿਆ ਜਾਊਗਾ। ਇਹ ਚੀਜ਼ਾਂ ਮੈਂ ਤੁਹਾਨੂੰ ਦੱਸਾਂ, ਇਹ ਨਾ ਹਫਤਾ, ਦੋ ਦਿਨ, ਤਿੰਨ ਦਿਨ, ਚਾਰ ਦਿਨ, ਦਸ ਦਿਨ, ਵੱਧ ਤੋਂ ਵੱਧ ਪੰਦਰਾਂ ਦਿਨ ਇਹ ਮਸਲਾ ਮਗਣਾ ਆ। ਉਸ ਤੋਂ ਬਾਅਦ ਇਹੀ ਮਸਲਾ ਫੇਰ ਠੰਡਾ ਹੋ ਜਾਣਾ, ਫੇਰ ਨਹੀਂ ਕਿਸੇ ਨੇ ਗੱਲ ਕਰਨੀ ਹੈਗੀ। ਇਹ ਗੱਲਾਂ ਬਹੁਤ ਹੁੰਦੀਆਂ ਰਹਿੰਦੀਆਂ, ਇਸ ਲਈ ਇਸ ਟੌਪਿਕ ਤੇ ਗੱਲ ਕਰਨੀ ਬਣਦੀ ਸੀ। ਤੁਸੀਂ ਬਾਈ ਆਪਣੀ ਰਾਏ ਦਿਓ, ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕੀ ਲੱਗਦਾ ਆ, ਗੱਲ ਸਹੀ ਹੈ ਜਾਂ ਗਲਤ ਹੈ। ਅਸੀਂ ਆਪਣੇ ਆਪ ਦੇ ਪੈਰਾਂ ਨੂੰ ਵੱਢਣ ਲੱਗੇ ਹੋਏ ਆ ਕਹਾਣਾ। ਹੁਣ ਪੰਜਾਬੀਆਂ ਕੋਲ ਕੰਮ ਇੱਥੇ ਘਟਣ ਦਾ ਸਭ ਤੋਂ ਬੜਾ ਕਾਰਨ ਆਹੀ ਆ, ਜਿਹੜੇ ਬਾਹਰ ਦੇ ਬੰਦੇ ਆ ਕੇ ਇੱਥੇ ਕੰਮ ਕਰਨ ਲੱਗੇ ਹੋਏ ਆ। ਆਪ ਅਸੀਂ ਕਰਕੇ ਰਾਜੀ ਨਹੀਂ ਤੇ ਦੂਏ ਨੂੰ ਅਸੀਂ ਜਰ ਨਹੀਂ ਸਕਦੇ। ਗੱਲ ਆ ਆ ਵੀ ਜਦ ਹੁਣ ਉਹ ਕਰਨ ਲੱਗ ਜਾਂਦੇ ਆ ਕੇ, ਫਿਰ ਆਪਾਂ ਉਹਨਾਂ ਨੂੰ ਮਾੜਾ ਕਹਿਣ ਲੱਗ ਗਏ। ਪਰ ਉਹ ਮਿਹਨਤ ਕਰ ਰਹੇ ਆ ਬਈ, ਮਿਹਨਤ ਕਰਕੇ ਆਪਣੇ ਆਪ ਦੇ ਪੈਰਾਂ ਤੇ ਖੜੇ ਹੋਣ ਲੱਗੇ ਹੋਏ ਆ ਤੇ ਮਕਾਨ ਵੀ ਲੈ ਰਹੇ, ਸਾਰਾ ਕੁਝ ਲੈ ਰਹੇ ਆ। ਜ਼ਰੂਰੀ ਗੱਲ ਐ ਵੀ ਸਰਕਾਰ ਨੂੰ ਚਾਹੀਦਾ ਵੀ ਜਾਂ ਤਾਂ ਉਹ ਬਾਹਰ ਦੇ ਬੰਦੇ ਇੱਥੇ ਨਾ ਲੈ ਸਕਣ ਪੰਜਾਬ ਦੇ ਵਿੱਚ, ਜੇ ਨਹੀਂ ਲੈਣਗੇ ਭਾਈ ਇੱਥੇ ਫਿਰ ਪ੍ਰਾਪਰਟੀ ਦਾ ਕੰਮ ਨਹੀਂ ਹੋਣਾ ਇਹਨਾਂ ਦਾ, ਜਿਨ੍ਹਾਂ ਕਰਕੇ ਲੋਕਾਂ ਦੇ ਅੱਜ ਘਰ ਬਾਰ ਚੱਲਦੇ ਆ। ਆਪਣੇ ਪਿੰਡਾਂ ਦੇ ਵਿੱਚ ਪੰਜਾਹ ਪਰਸੈਂਟ ਤੇ ਸੱਤਰ ਅੱਸੀ ਪਰਸੈਂਟ ਲੋਕ ਅੱਜ ਕੱਲ੍ਹ ਰੈਂਟ ਦਾ ਰੈਂਟਾਂ ਦੀ ਕਮਾਈ ਖਾਣ ਲੱਗੇ ਹੋਏ ਆ। ਰੈਂਟ ਦੀ ਕਹਿਣ ਦਾ ਭਾਵ ਰੈਂਟ ਪੀਜੀ ਬਣਾ ਬਣਾ ਕੇ, ਕਮਰੇ ਬਣਾ ਬਣਾ ਕੇ ਚੜਾ ਕੇ ਉਹ ਰੈਂਟ ਦੀ ਕਮਾਈ ਖਾ ਰਹੇ ਆ। ਕੋਈ ਆਪ ਦਾ ਕੋਈ ਸਾਧਨ ਨਹੀਂ ਹੈਗਾ ਕਮਾਉਣ ਦਾ, ਜ਼ਿਆਦਾਤਰ ਇਹੀ ਖਾਣ ਲੱਗੇ ਹੋਏ ਆ। ਹੁਣ ਤੁਸੀਂ ਲਾ ਲਓ ਹਿਸਾਬ, ਫਿਰ ਇਹਨਾਂ ਦੀ ਤਾਦਾਦ ਵਧਣੀ ਹੈ ਘਟਣੀ ਹੈ। ਚਲੋ ਹੁਣ ਆਹ ਗੱਲ ਬਾਤ ਹੋਣੀ ਲੰਬੀ ਜ਼ਿਆਦਾ, ਤੁਹਾਨੂੰ ਪਤਾ ਆ, ਕਿਉਂਕਿ ਇਹ ਮਸਲੇ ਸੁਲਝਣੇ ਵਾਲੇ ਨਹੀਂ ਹੈਗੇ। ਇਹਦਾ ਤਾਂ ਸੁਲਝਣੇ ਜਦ ਬੰਦਾ ਚੰਗੀ ਤਰ੍ਹਾਂ ਗੌਰ ਕਰੇ। ਇਹਦੇ ਬਾਅਦ ਤਿੰਨ ਚਾਰ ਦਿਨ ਗੱਲਬਾਤ ਕਰਕੇ ਕੋਈ ਫਾਇਦਾ ਨਹੀਂ ਹੈਗਾ। ਇਹਨੂੰ ਜੇ ਨਿਪਟਾਉਣਾ ਚੰਗੀ ਤਰ੍ਹਾਂ ਨਿਪਟਾਓ, ਇਹਨਾਂ ਬਾਅਦ ਸਖਤ ਕਾਨੂੰਨ ਬਣਾਓ, ਸਖਤ ਰੂਲ ਹੋਣਾ ਚਾਹੀਦਾ ਆ ਇਹਨਾਂ ਦੇ। ਬਾਈ ਜਿੰਨੇ ਵੀ ਕਿਰਾਏਦਾਰ ਪਾ ਤੁਹਾਡੇ ਪਰ ਰਹਿੰਦੇ ਭਈਏ ਬਿਹਾਰ ਦੇ, ਜਿੰਨੇ ਵੀ ਆ ਰਹੇ ਪ੍ਰਵਾਸੀ ਬਾਈ, ਉਹਨਾਂ ਦਾ ਹਰੇਕ ਦਾ ਆਈਡੀ ਕਾਰਡ ਜ਼ਰੂਰੀ ਪ੍ਰੂਫ ਹੋਣਾ ਚਾਹੀਦਾ ਵੀ ਬੰਦਾ ਕਿੱਥੇ ਦੇ ਆ ਰਿਹਾ, ਕਿੱਥੇ ਦੇ ਨਹੀਂ, ਪਤਾ ਵੀ ਲੱਗਣਾ ਚਾਹੀਦਾ। ਐਵੇਂ ਕੋਈ ਫਾਇਦਾ ਨਹੀਂ ਹੈਗਾ ਨਹੀਂ ਤਾਂ। ਚਲੋ ਹੁਣ ਚੱਲਦੇ ਆਂ ਗਰਾਊਂਡ ਦੇ ਵਿੱਚ, ਖੇਡਦੇ ਆਂ ਕ੍ਰਿਕਟ ਥੋੜਾ ਜਿਹਾ, ਫਿਰ ਬਾਕੀ ਬਾਅਦ ਚ ਗੱਲ ਕਰਦੇ ਆਂ। ਦੀ ਟੀਮ ਖਾਨਪੁਰ ਵਾਲੀ। ਮੌਸਮ ਅੱਜ ਫੇਰ ਵਧੀਆ ਬਣਿਆ ਪਿਆ ਆ। ਵਾਹ ਜੀ ਸ਼ੇਖਰ, ਹੋਰ ਠੀਕ ਠਾਕ ਆ?
ਭਾਗੋ ਮਾਜਰਾ ਕਾਂਸ਼ੀ ਰਾਮ ਕਾਲਜ ਭਾਈ, ਆਹ ਗਰਾਊਂਡ ਦੇ ਵਿੱਚ ਵੀ ਮੈਂ ਕਹਿੰਦਾ ਸਾਡੇ ਬੜੇ ਵੀ ਖੇਡ ਕੇ ਗਏ ਆ, ਛੋਟੇ ਵੀ ਖੇਡ ਕੇ ਗਏ ਆ, ਸਾਰੇ ਹੀ ਖੇਡ ਕੇ ਗਏ ਆ। ਕਈ ਬਾਈ ਬਜ਼ੁਰਗ ਵੀ ਮਤਲਬ ਵੀ ਚਾਲੀ ਚਾਲੀ ਸਾਲ ਦੇ ਹੋ ਗਏ, ਉਹ ਅੱਜ ਵੀ ਖੇਲਣ ਲੱਗੇ ਹੋਏ ਆ। ਅਸੀਂ ਇੱਥੇ ਬਾਈ ਅੱਜ ਦੇ ਨਹੀਂ ਖੇਲਣ ਆਉਂਦੇ ਅਸੀਂ, ਮੈਂ ਕਹਿੰਦਾ ਸਾਨੂੰ ਇੱਥੇ ਖੇਲਦਿਆਂ ਨੂੰ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਸਾਲ ਹੋ ਗਏ। ਇੱਥੇ ਵੀ ਅਸੀਂ ਮੈਚ ਲਾਉਣ ਵਾਸਤੇ ਕੱਦੇ ਆਉਂਦੇ ਆ। ਮਤਲਬ ਕਿ ਕਹਿਣ ਦਾ ਭਾਵ ਅਸੀਂ ਛੋਟੇ ਛੋਟੇ ਹੁੰਦੇ ਤੇ ਜਦ ਅਸੀਂ ਗਰਾਊਂਡ 'ਚ ਖੇਲਣ ਆਉਂਦੇ ਭਾਗੋ ਮਾਜਰੇ। ਭਾਗੋ ਮਾਜਰੇ ਸ਼ਹੀਦ ਕਾਂਸ਼ੀ ਰਾਮ ਕਾਲਜ ਤੇ ਫਿਜ਼ੀਕਲ ਕਾਲਜ ਬਾਰੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ ਆ। ਪੰਜਾਬ ਦੇ ਵਿੱਚ ਬਾਈ ਦੋ ਸਭ ਤੋਂ ਬੜੇ ਕਾਲਜ ਹੋਏ ਕਰਦੇ, ਇੱਕ ਪਟਿਆਲੇ ਹੋਏ ਕਰਦਾ, ਇੱਕ ਇੱਥੇ ਮੋਹਾਲੀ ਜ਼ਿਲ੍ਹੇ ਵਿੱਚ ਹੋਏ ਕਰਦਾ ਉਹਦਾ ਫਿਜ਼ੀਕਲ ਕਾਲਜ। ਅੱਜ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਘੱਟ ਗਿਆ। ਇਹਦੇ ਪਰਲੇ ਪਾਸੇ ਵੀ ਗਰਾਊਂਡ ਹੈ, ਪਿਛਲੇ ਪਾਸੇ ਹੈ, ਇੱਕ ਆਹ ਗਰਾਊਂਡ ਹੈ, ਇੱਧਰ ਆਹ ਕਾਲਜ, ਇੱਧਰ ਸ਼ਹੀਦ ਕਾਂਸ਼ੀ ਰਾਮ, ਇੱਥੇ ਬੀ ਏ ਐਮ ਏ ਹੁੰਦੀ ਆ। ਉੱਤੇ ਪਰਲੇ ਪਾਸੇ ਕਾਲਜ ਹੈ ਜਿਹੜਾ, ਉਹ ਹੈਗਾ ਫਿਜ਼ੀਕਲ ਵਾਲਿਆਂ ਦਾ ਡੀਪੀਐਡ ਕਾਲਜ। ਹੁਣ ਅਸੀਂ ਥੋੜੀ ਬੋਲਿੰਗ ਕਰਕੇ ਦਿਖਾਉਂਦੇ ਤੁਹਾਨੂੰ। ਵੈਸੇ ਤਾਂ ਅਸੀਂ ਬੈਟਿੰਗ ਕਰਦੇ, ਬੋਲਿੰਗ ਵਾਸਤੇ ਜਿਹੜਾ ਕੈਮਰਾਮੈਨ ਖੜਿਆ ਆ ਸਾਡਾ ਉਹੀ ਕਰਦਾ। ਇੱਕ ਅਰਸ਼ ਆ ਗਿਆ।
ਕੀ ਬਾਤ ਹੈ।
ਬੋਲਿੰਗ ਕਰਾਣੀ ਔਖੀ ਲੱਗਦੀ ਵੀ ਸਾਨੂੰ, ਆਣਾ ਜਿੰਮ ਕਰਕੇ ਮੋਢਾ ਆਕੜ ਜਾਂਦਾ ਹੈ, ਤਾਂ ਕਰਕੇ ਘੱਟ ਕਰਦੇ ਆ। ਇਹ ਆ ਮੋਨ ਐਂਟਰ ਸਾਹਮਣੇ ਆ, ਇਹ ਆ ਮੇਨ ਪਲੇਅਰ ਸਾਡਾ ਬੋਲਰ।
ਹਾਏ।
ਹਾਂ, ਆਇਆ ਲੈਫਟੀ ਪੇਸਰ ਅਮਨ ਗੁਪਤਾ।
ਹਾਂਜੀ ਹਾਂਜੀ।
ਹੁਣ ਹੋ ਗਿਆ ਮੈਚ ਸ਼ੁਰੂ, ਬਾਕੀ ਦੀ ਗੱਲ ਬਾਤ ਚ ਕਰਾਂਗੇ ਤੇ ਵਲੌਗ ਬਾਅਦ ਚ ਬਣਾਵਾਂਗੇ। ਕ੍ਰਿਕਟ ਦਾ ਵਲੌਗ ਤਾਂ ਬਹੁਤ ਲੰਬਾ ਹੋ ਜਾਂਦਾ ਹੈ, ਇਹ ਥੋੜੀ ਜਿਹੀ ਕਲਿੱਪ ਪਾਣੀ ਦੀ ਆਪਾਂ ਪਾ ਲਈ ਆ। ਹੁਣ ਆਪਾਂ ਚੱਲਦੇ ਫੀਲਡਿੰਗ ਤੇ, ਬਾਕੀ ਗੱਲਬਾਤ ਆਪਾਂ ਘਰ ਜਾਏ ਕਰ। ਚਲੋ ਮਿਲਦੇ ਆਂ ਵਲੌਗ ਦੇ ਵਿੱਚ। ਮੈਚ ਸ਼ੁਰੂ ਹੋ ਗਿਆ, ਮੀਂਹ ਪੈਣ ਲੱਗ ਗਿਆ, ਗਿੱਲੇ ਹੋ ਗਏ। ਦੇਖਦੇ ਆਂ ਅੱਜ ਤਾਂ ਕਹਿੰਦਾ ਮੈਚ ਖੇਲਾਂਗੇ, ਅੱਜ ਦੋ ਮੈਚ ਲਾਵਾਂਗੇ, ਪਰ ਖੇਲਦਾ ਰਹੇ ਆ ਹਲੇ ਵੀ, ਇੰਨਾ ਨਹੀਂ ਹੈਗਾ, ਹਟ ਜੂੰਗਾ। ਤੇਜ਼ ਹੋ ਗਿਆ ਮੀਂਹ ਹੁਣ ਤਾਂ, ਹੁਣ ਤਾਂ ਰੋਕਣਾ ਪੈਣਾ ਮੀਂਹ। ਮੈਚ ਜੇ ਮੈਚ ਰੁਕ ਗਿਆ ਫੇਰ ਘਰਾਂ ਜਾਣਾ ਪੈਣਾ। ਸਵੇਰ ਸਾਜਰੇ ਉੱਠ ਕੇ ਵੀ ਆਏ ਅੱਜ, ਕਿਆ ਯਾਰ ਸਵਾਦ ਖਰਾਬ ਕਰ ਦਿੰਦਾ ਹੈ। ਸ਼ਨੀਵਾਰ ਐਤਵਾਰ ਖੇਲਣਾ ਹੁੰਦਾ ਆ, ਬਾਕੀ ਦਿਨ ਜਿੰਮ ਤੁਹਾਨੂੰ ਪਤਾ ਆ। ਪਰ ਅੱਜ ਮੀਂਹ ਪੈ ਗਿਆ, ਮੀਂਹ 'ਚ ਖੇਲਣਾ ਕਹਿੰਦੇ ਫੇਰ ਮੁੰਡਿਆਂ ਨੇ ਖੇਲਣ ਲੱਗੇ ਫੇਰ ਹਟਦੇ ਨਹੀਂ ਹੈਗੇ। ਇਹਦਾ ਕੰਮੇ ਪੁੱਠਾ ਹੋ ਗਿਆ ਮੈਚ ਦੇ ਚੱਕਰਾਂ ਵਾ, ਮੀਂਹ ਪੈਣ ਲੱਗ ਗਿਆ ਬਹੁਤ ਜ਼ਿਆਦਾ, ਮੈਚ ਰੋਕ ਤਿਆ ਫਿਰ ਅਸੀਂ। ਬਹੁਤ ਤੇਜ਼ ਮੀਂਹ ਆ ਗਿਆ, ਮੈਚ ਰੋਕ ਤਿਆ, ਵਲੌਗ ਬਣ ਗਿਆ। ਵਲੌਗ ਕਾਹਦਾ ਬਣ ਗਿਆ, ਦਿਨ ਖਰਾਬ ਕਰ ਚਲੇ ਗਿਆ। ਮੀਂਹ ਮੈਂ ਕਿੱਥੇ ਖੇਲ ਹੋਣਾ ਹਜੇ, ਨਾਲੇ ਗਰਾਊਂਡ ਵੀ ਗਿੱਲਾ ਹੋ ਜਾਣਾ, ਖੇਲ ਵੀ ਨਹੀਂ ਹੋਣਾ ਹੈਗਾ, ਕੋਈ ਫਾਇਦਾ ਨਹੀਂ ਹੈਗਾ। ਹੁਣ ਚੱਲਦੇ ਆਂ ਫਿਰ ਘਰਾਂ ਨੂੰ ਚੱਲਦੇ ਆਂ, ਘਰ ਜਾ ਕੇ ਬਣਾਵਾਂਗੇ ਵਲੌਗ ਅੱਜ ਦਾ। ਹੁਣ ਮਿਲਦੇ ਆਂ ਬਾਈ ਵਲੌਗ ਦੇ ਐਂਡ ਤੱਕ ਜੁੜੇ ਰਹੋ ਬਾਈ। ਵਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜਰੂਰ। ਦੱਬ ਕੇ ਰੱਖੋ ਕਿੱਲੀ, ਤੁਹਾਡੇ ਨਾਲ ਹੀ ਆ ਬਾਈ ਸਾਰਾ ਕੁਝ। ਫਿਰ ਮਿਲਦੇ ਆਂ। ਮੀਂਹ ਹੋ ਗਿਆ ਬਹੁਤ ਤੇਜ਼, ਹੁਣ ਚੱਲਦੇ ਅਸੀਂ ਆਪਦੇ ਘਰਾਂ ਨੂੰ। ਕਿਆ ਕਰਨਾ ਫਿਰ ਬਾਈ, ਮੈਚ ਤਾਂ ਹੋਣਾ ਨਹੀਂ ਦਾ, ਫੇਰ ਤਾਂ ਨਿਕਲ ਗਏ। ਬਾਕੀ ਖੜੇ ਆ ਗਰਾਊਂਡ ਮਾ, ਐਤਵਾਰ ਦਾ ਦਿਨ ਆ, ਉਹਨਾਂ ਦਾ ਕੋਈ ਚੱਕਰ ਨਹੀਂ ਹੈਗਾ, ਕਹਿੰਦੇ ਲੇਟ ਲੇਟ ਹੋ ਜਾਣਗੇ ਬਈ। ਹੁਣ ਆਪਾਂ ਤਾਂ ਦੁਕਾਨ ਤੇ ਜਾਣਾ ਆ, ਆਪਾਂ ਤਾਂ ਫਿਰ ਨਿਕਲ ਆਏ। ਮੀਂਹ ਦੇਖੋ ਅੱਜ ਫੇਰ ਕਿੰਨੀ ਤੇਜ਼ ਪੈਣ ਲੱਗਿਆ ਹੋਇਆ, ਬਹੁਤ ਤੇਜ਼ ਪੈ ਰਿਹਾ ਮੀਂਹ। ਇਹ ਦੱਸਿਆ ਵਾ ਤਾਂ ਬਾਰਾਂ ਤੇਰਾਂ ਤਰੀਕ ਦਾ, ਇਹ ਦੱਸਿਆ ਵਾ ਤਾਂ ਬਾਈ ਮੀਂਹ ਕਾਫੀ ਦਿਨ ਦਾ, ਚੌਦਾਂ ਤਰੀਕ ਹੋ ਗਈ ਅੱਜ, ਕਹਿੰਦੇ ਤੇਜ਼ ਪੈਣਾ ਮੀਂਹ, ਇੱਕ ਵਾਰ ਫੇਰ ਆਉਣਾ ਆ ਬਾਈ। ਪਰ ਮੀਂਹ ਦੇ ਕਾਰਨ ਤੁਹਾਨੂੰ ਪਤਾ ਹੀ ਹੈ, ਹੜ੍ਹ ਤਾਂ ਪਹਿਲਾਂ ਹੀ ਬਹੁਤ ਆਏ ਵੇ ਤੇ ਇਹ ਮੀਂਹ ਤੰਗ ਬਹੁਤ ਕਰਦੇ ਆ। ਬਾਕੀ ਗੱਲਬਾਤ ਹੁਣ ਘਰ ਜਾ ਕੇ ਕਰਦੇ ਆ।
ਡਰਾਈਵਿੰਗ ਕਰ ਰਹੇ ਆ, ਚੰਗਾ ਨੀ ਲੱਗਦਾ ਹੈਗਾ ਡਰਾਈਵਿੰਗ ਬਾਈ। ਤੁਹਾਨੂੰ ਪਤਾ ਯਾਰ ਰੋਡਾਂ ਦਾ ਬਹੁਤ ਬੁਰਾ ਹਾਲ ਹੈ, ਖੱਡੇ ਪਏ ਵੇ ਬਹੁਤ ਜ਼ਿਆਦਾ ਤੇ ਗੱਡੀ ਕਦੇ ਵੀ ਖੱਡੇ 'ਚ ਵੱਜ ਸਕਦੀ ਹੈ। ਚਲੋ ਮਿਲਦੇ, ਬਾਕੀ ਗੱਲਬਾਤ ਬਾਅਦ 'ਚ ਕਰਦੇ। ਹਾਂਜੀ, ਸਵਾਗਤ ਹੈ ਇੱਕ ਵਾਰ ਫੇਰ ਤੋਂ ਤੁਹਾਡਾ ਸਾਰਿਆਂ ਦਾ। ਵੈਸੇ ਤਾਂ ਅੱਜ ਸਾਰੇ ਦਿਨ ਦਾ ਤੁਹਾਨੂੰ ਪਤਾ ਬਲੌਗ ਬਣਾਇਆ ਨਹੀਂ ਤਾਂ, ਕਿਉਂਕਿ ਰਾਤ ਨੂੰ ਸਵੇਰੇ ਕ੍ਰਿਕਟ ਖੇਲ ਕੇ ਆ ਗਏ ਸੀਗੇ, ਦਿਨ ਦੇ ਵਿੱਚ ਅੱਜ ਬਿਜੀ ਦੇ ਐਤਵਾਰ ਕਰਕੇ। ਪਰ ਹੁਣ ਚੱਲ ਰਿਹਾ ਇੰਡੀਆ ਵਰਸਸ ਪਾਕਿਸਤਾਨ ਦਾ ਮੈਚ ਤੇ ਦੇਖ ਰਹੇ ਹਾਂ, ਤੇ ਹੁਣ ਥੋੜ੍ਹਾ ਜਿਹਾ ਘਰ ਦਾ ਬਲੌਗ ਬਣਾਵਾਂਗੇ ਤੇ ਬਲੌਗ ਦੀ ਕਰਾਂਗੇ ਸਮਾਪਤੀ। ਚਲੋ ਬਲੌਗ ਦੇ ਵੀ ਐਂਡ ਤੱਕ ਜੁੜੇ ਰਹੋ। ਗੱਲਬਾਤ ਤਾਂ ਆਹੀ ਹੈ, ਪਹਿਲਾਂ ਅੱਜ ਦਿਨ ਦਾ ਬਲੌਗ ਹੀ ਬਹੁਤ ਵਧੀਆ ਬਣ ਗਿਆ ਤਾਂ ਸਾਡਾ ਤਾਂ ਸਵੇਰੇ ਮੈਚ ਖਰਾਬ, ਮੀਂਹ ਨੇ ਮੈਚ ਖਰਾਬ ਕਰਤਾ ਤਾ। ਹੁਣ ਬਾਕੀ ਗੱਲਬਾਤ ਕਰਦੇ ਹਾਂ। ਫਿਲਹਾਲ ਤਾਂ ਪਾਕਿਸਤਾਨ ਦੀ ਬੈਟਿੰਗ ਚੱਲ ਰਹੀ, ਫਿਲਹਾਲ ਤਾਂ ਪਾਕਿਸਤਾਨ ਦੀ ਚੱਲ ਰਹੀ ਹੈ ਬੈਟਿੰਗ ਤੇ ਵਧੀਆ ਖੇਡ ਰਹੇ ਆ। ਦੇਖਦੇ ਕਿੰਨਾ ਬਣਦਾ ਸਕੋਰ। ਚਲੋ ਗੱਲਬਾਤ ਚੱਲਦੀ ਰਹੂਗੀ, ਦੇਖਦੇ ਆ। ਇਸ ਹਿਸਾਬ ਨਾਲ ਤਾਂ ਨਹੀਂ ਡੇਢ ਸੌ ਬਣਦਾ ਇਹਨਾਂ ਦਾ, ਇੱਕ ਸੌ ਵੀਹ ਆਲ ਆਊਟ ਹੋ ਜਾਣੇ ਤਾਂ ਸਾਰੇ। ਲੋ ਜੀ, ਚੱਕ ਲੈ ਇੱਕ ਹੋਰ ਪਲੇਅਰ, ਇਹ ਵੀ ਗਿਆ। ਪਾਂਡਿਆ ਕਿਆ ਖਾ ਗਿਆ ਤੈਨੂੰ? ਦੋ ਛੱਕੇ ਲਗਾਤਾਰ ਖਾ ਗਿਆ ਤੂੰ ਤਾਂ, ਹਨੇਰੀ ਲਿਆਤੀ ਉਹਨੇ ਸ਼ਾਹੀਨ ਅਫਰੀਦੀ ਨੇ ਵੀ ਹੁਣ ਛੱਕਿਆਂ ਕੀ। ਦੋ ਛੱਕੇ ਖਾ ਗਿਆ ਜਾਂ ਤਾਂ ਫੁੱਲ ਟੋਸ ਦੇ ਆਪ ਛੱਕੇ ਖਾ ਗਈ ਯਾਰ। ਇੱਕ ਸੌ ਸਤਾਈ ਦਾ ਟਾਰਗੇਟ ਬਣਿਆ, ਦੇਖਦੇ ਹੁਣ ਕਿਆ ਕਰਦਾ ਹੈਗਾ। ਇੱਕ ਸੌ ਸਤਾਈ ਟਾਰਗੇਟ ਠੀਕ ਹੈ, ਸਲੋ ਪਿੱਚ ਹੈ ਸਪਿਨਰਾਂ ਵਾਸਤੇ। ਹੁਣ ਦੇਖਦੇ ਹਾਂ ਚੇਂਜ ਕਰਦੇ ਕਿ ਨਹੀਂ। ਅਭਿਸ਼ੇਕ ਸ਼ਰਮਾ ਆਊਗਾ, ਕੁੱਟੂਗਾ ਫੜ ਕੇ ਉਹੀ। ਇਹ ਨਹੀਂ ਹਟਦਾ ਹੈਗਾ, ਇਹ ਪਹਿਲੀ ਬਾਲ ਮਾ ਚੌਕਾ ਛੱਕਾ ਮਾਰਨੇ ਦਾ ਰੁਤਬਾ ਰੱਖਦਾ ਮੁੰਡਾ। ਇਹ ਪੰਜਾਬ ਤੋਂ ਬਿਲੋਂਗ ਕਰਦਾ, ਇਹਦਾ ਨਾਮ ਹੈ ਅਭਿਸ਼ੇਕ ਸ਼ਰਮਾ। ਅਭਿਸ਼ੇਕ ਸ਼ਰਮਾ, ਇਹ ਅਭਿਸ਼ੇਕ ਸ਼ਰਮਾ। ਦੂਜੀ ਵਾਰ ਛੱਕਾ, ਕਿਆ ਬਾਤ ਹੈ। ਸ਼ਾਹੀਨ ਅਫਰੀਦੀ ਕਰ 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 ਮੂੰਹ, ਇਹ ਵੀ ਚਾਰ ਛੱਕੇ ਮਾਰ ਕੇ ਗਿਆ ਤਾ, ਕਹਿੰਦਾ ਮੈਂ ਚਾਰ ਛੱਕੇ ਮਾਰ ਕੇ ਚੌੜਾ ਹੋ ਰਿਹਾ ਤਾ। ਹੁਣ ਗੱਲ ਕਰੇ ਚੋਬਰ ਅਭਿਸ਼ੇਕ ਸ਼ਰਮਾ ਖੜਾ ਸਾਹਮਣੇ, ਉਹ ਚੱਕ ਛੱਕਾ, ਉਹ ਮਾਰਿਆ ਘੈਂਟ ਛੱਕਾ। ਚੈੱਕ ਆਹ ਕੱਢਿਆ ਬਾਈ ਅਭਿਸ਼ੇਕ ਸ਼ਰਮਾ ਨੇ ਸ਼ਾਟ, ਉਹ ਮਾਰਿਆ ਸਿਰਾ ਸ਼ਾਟ ਬਾਈ, ਕਲਾਈਆਂ ਦਾ ਉਪਯੋਗ ਸ਼ਾਹੀਨ ਅਫਰੀਦੀ ਨੂੰ ਦੇਖ ਕਿੱਡਾ ਘੈਂਟ ਛੱਕਾ ਮਾਰਿਆ। ਬੜਾ ਸਵਾਦ ਆਇਆ ਛੱਕਾ ਦੇਖ ਕੇ, ਵਾਹ ਜੀ ਵਾਹ, ਕਿਆ ਬਾਤ ਹੈ।